ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਮੋਦੀ ਦੇ ਅਮਰੀਕਾ ਦੌਰੇ ਦੀ। ਇਸੇ ਤੇ ਆਧਾਰਿਤ ਸਾਡੀ ਖਾਸ ਪੇਸ਼ਕਸ਼ ਅਮਰੀਕਾ ਦੇ ਵਿੱਚ ਮੋਦੀ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਕਵਾਡ ਸੰਮੇਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਅਮਰੀਕਾ ਪਹੁੰਚੇ ਹੋਏ ਨੇ। ਤਾਂ ਉਸ ਵਕਤ ਦੀ ਤਸਵੀਰ ਜਦੋਂ ਪ੍ਰਧਾਨ ਮੰਤਰੀ ਦੇ ਵੱਲੋਂ ਦੁਨੀਆ ਭਰ ਦੇ ਦਿੱਗਜ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਖਾਸ ਤੌਰ ਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਨਾਲ ਹੀ ਜਾਪਾਨ ਦੇ ਪ੍ਰਧਾਨ ਮੰਤਰੀ ਫੂਮੀਓ ਕਿਸ਼ੀਦਾ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦੇ ਨਾਲ ਵੀ ਮੁਲਾਕਾਤ ਨਰਿੰਦਰ ਮੋਦੀ ਦੇ ਵੱਲੋਂ ਕੀਤੀ ਗਈ ਹੈ। ਦੂਜੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਵਾਡ ਸੰਮੇਲਨ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਕਵਾਡ ਸਮਿਟ ਕਰਵਾਉਣ ਦੇ ਵਿੱਚ ਖੁਸ਼ੀ ਹੋਏਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਜ਼ਿਕਰ ਕਵਾਡ ਸਮਿਟ ਦੇ ਦੌਰਾਨ ਜੋ ਬਾਈਡਨ ਨੇ ਭਾਰਤ ਦੇ ਵਿੱਚ ਕਵਾਡ ਸਮਿਟ ਕਰਵਾਉਣ ਦੇ ਲਈ ਹੁੰਗਾਰਾ ਭਰਿਆ, ਕਿਹਾ ਕਿ ਅਗਲੇ ਸਾਲ ਭਾਰਤ ਦੇ ਵਿੱਚ ਹੋਣ ਵਾਲੇ ਕਵਾਡ ਸਮਿਟ ਦੀ ਉਡੀਕ ਕਰ ਰਹੇ ਹਾਂ। ਇਹ ਜ਼ਿਕਰ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਕੀਤਾ ਗਿਆ ਹੈ। ਸੰਮੇਲਨ ਦੇ ਦੌਰਾਨ ਕਵਾਡ ਨੇਤਾਵਾਂ ਨੇ ਪ੍ਰਧਾਨ ਮੰਤਰੀ ਮੋਦੀ ਤੇ ਭਾਰਤ ਦੀ ਸ਼ਲਾਘਾ ਕੀਤੀ ਹੈ। ਤਾਂ ਚਰਚਾਵਾਂ, ਦੁਵੱਲੀਆਂ ਚਰਚਾਵਾਂ ਹੋਣਗੀਆਂ ਇਸ ਸੰਮੇਲਨ ਦੇ ਦੌਰਾਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਵਾਡ ਸੰਮੇਲਨ ਦੇ ਮੱਦੇਨਜ਼ਰ ਤਿੰਨ ਦਿਨਾਂ ਅਮਰੀਕਾ ਦੌਰੇ ਦੇ ਉੱਤੇ ਨੇ ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਂਸਰ ਦੀ ਰੋਕਥਾਮ ਦੇ ਲਈ ਵੈਕਸੀਨ ਦੀਆਂ ਚਾਰ ਕੋ ਚਾਰ ਕਰੋੜ ਖੁਰਾਕਾਂ ਭਾਰਤ ਦੇਵੇਗਾ। ਅਮਰੀਕਾ ਦੌਰੇ ਦੇ ਉੱਤੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦਿਨਾਂ ਦਾ ਅੱਜ ਦੂਜਾ ਦਿਨ ਹੈ। ਦੂਜੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਵਾਡ ਸੰਮੇਲਨ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਕਵਾਡ ਸਮਿਟ ਕਰਵਾਉਣ ਦੇ ਵਿੱਚ ਬੇਹੱਦ ਖੁਸ਼ੀ ਹੋਏਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਜ਼ਿਕਰ। ਤਾਂ ਇਸ ਦੌਰਾਨ ਮੁਲਾਕਾਤਾਂ ਦਾ ਦੌਰ ਵੀ ਜਾਰੀ ਹੈ। ਤਾਂ ਦੋ ਤਸਵੀਰਾਂ ਤੁਹਾਨੂੰ ਇਸ ਸੰਮੇਲਨ ਦੀਆਂ ਕਰਵਾ ਰਹੇ ਹਾਂ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ Modi, America ਦੇ ਰਾਸ਼ਟਰਪਤੀ ਜੋ ਬਾਈਡਨ।
Quad has uh, has created, and it's wonderful uh, to be here, Mister President.
ਤਾਂ ਦੂਜੀ ਤਸਵੀਰ ਜਿਸ ਦੇ ਵਿੱਚ ਪ੍ਰਧਾਨ ਮੰਤਰੀ Narendra Modi, America ਦੇ ਰਾਸ਼ਟਰਪਤੀ, Japan ਦੇ ਪ੍ਰਧਾਨ ਮੰਤਰੀ, ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ।
Security and stability is something that we strive for as well as shared prosperity, responsibilities and goals, strengthening the enduring relationships necessary for lasting stability.
ਤਾਂ ਇਸ ਸੰਮੇਲਨ ਦੇ ਜ਼ਰੀਏ ਜਿੱਥੇ ਦੁਨੀਆ ਭਰ ਦੇ ਇਹ ਦਿੱਗਜ ਲੀਡਰ ਆਪਸ ਦੇ ਵਿੱਚ ਚਰਚਾਵਾਂ ਕਰਨਗੇ ਤਮਾਮ ਉਹਨਾਂ ਮਸਲਿਆਂ ਨੂੰ ਲੈ ਕੇ ਜੋ ਚਿੰਤਾ ਦਾ ਵਿਸ਼ਾ ਨੇ global ਪੱਧਰ ਦੇ ਉੱਤੇ।
Uh, with that, the Quad has uh, has created, and it's uh, wonderful uh, to be here, Mister President.
ਤਾਂ ਦੂਜੇ ਦਿਨ ਪ੍ਰਧਾਨ ਮੰਤਰੀ ਮੋਦੀ ਨੇ ਕਵਾਡ ਸੰਮੇਲਨ ਦੇ ਵਿੱਚ ਸ਼ਿਰਕਤ ਕੀਤੀ।
Security and stability is something that we strive for as well as shared prosperity, responsibilities and goals, and strengthening the enduring relationships necessary for lasting stability.
ਤਾਂ ਖਾਸ ਤੌਰ ਦੇ ਉੱਤੇ ਉਹਨਾਂ ਕਿਹਾ ਕਿ ਸਾਨੂੰ ਭਾਰਤ ਦੇ ਵਿੱਚ Quad summit ਕਰਵਾਉਣ ਦੇ ਵਿੱਚ ਖੁਸ਼ੀ ਹੋਏਗੀ। ਤਾਂ ਪ੍ਰਧਾਨ ਮੰਤਰੀ Narendra Modi ਦਾ ਇਹ ਜ਼ਿਕਰ ਬੇਹੱਦ important ਹੈ, ਕਿਉਂਕਿ ਅਮਰੀਕਾ ਦੇ ਵਿੱਚ ਇਹ ਸੰਮੇਲਨ ਹੋ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ।
Quad has uh, has created, and it's uh, wonderful uh, to be here, Mister President.
ਦੂਜੇ ਦਿਨ ਪ੍ਰਧਾਨ ਮੰਤਰੀ ਨੇ Quad ਸੰਮੇਲਨ ਦੇ ਵਿੱਚ ਸ਼ਿਰਕਤ ਕੀਤੀ ਹੈ।
Security and stability is something that we strive for as well as shared prosperity, responsibilities and goals, and strengthening the enduring relationships necessary for lasting stability.
ਦੂਜਾ ਦਿਨ ਹੈ ਪ੍ਰਧਾਨ ਮੰਤਰੀ Narendra Modi ਦਾ। ਉਹਨਾਂ ਕਿਹਾ ਕਿ ਸਾਨੂੰ ਭਾਰਤ ਕਵਾਡ ਸਮਿਟ ਕਰਵਾਉਣ ਦੇ ਵਿੱਚ ਬੇਹੱਦ ਖੁਸ਼ੀ ਹੋਏਗੀ। ਤਾਂ ਤਮਾਮ ਦਿੱਗਜ ਲੀਡਰ ਆਪਸ ਦੇ ਵਿੱਚ ਚਰਚਾਵਾਂ ਕਰਨਗੇ। ਅਮਰੀਕਾ ਦੌਰੇ ਦੇ ਉੱਤੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਦਾ ਅੱਜ ਇਹ ਕਵਾਡ ਸੰਮੇਲਨ ਦੇ ਵਿੱਚ ਦੂਜਾ ਦਿਨ ਹੈ।
Uh, with that, the Quad has uh, has created, and it's uh, wonderful uh, To be here, Mister
Quad summit में मित्रों के साथ भाग लेते हुए मुझे बहुत खुशी हो रही है। क्वाड की बीसवीं वर्षगांठ को मनाने के लिए राष्ट्रपति बाइडेन ने अपने शहर विल्मिंगटन से बेहतर जगह नहीं हो सकती। फ्रेंड्स, हमारी बैठक ऐसे समय हो रही है जब विश्व तनावों और संघर्षों से घिरा हुआ है। ऐसे में साझा डेमोक्रेटिक वैल्यूज के आधार पर क्वाड का मिलकर साथ चलना पूरी मानवता के लिए बहुत ही महत्वपूर्ण है। हम किसी के खिलाफ नहीं हैं। हम सभी एक रूल्स बेस्ड इंटरनेशनल ऑर्डर, संप्रभुता और क्षेत्रीय अखंडता के सम्मान और सभी मसलों के शांतिपूर्ण ढंग से हल निकालने का समर्थन करते हैं। फ्री, ओपन, इंक्लूसिव और प्रॉस्परस इंडो पैसिफिक हमारी साझा प्राथमिकता और साझा प्रतिबद्धता है। हमारा मैसेज साफ है, Quad is here to stay, to assist, to partner and to complement. मैं एक बार फिर राष्ट्रपति बाइडेन और सभी साथियों का अभिवादन करता हूं। दो हज़ार पच्चीस में क्वाड लीडर्स समिट का आयोजन भारत में करने में हमें खुशी होगी।
ਇਸ ਵੇਲੇ ਮੈਂ ਨਿਊਯਾਰਕ ਦੇ ਵਿੱਚ ਨਾਸਾ ਕੋਲੀਜ਼ੀਅਮ, ਲੌਂਗ ਆਈਲੈਂਡ, ਨਿਊਯਾਰਕ ਦੇ ਵਿੱਚ ਮੌਜੂਦ ਹਾਂ, ਜਿੱਥੋਂ ਪੀਟੀਸੀ ਦੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜਿਵੇਂ ਸਾਡੇ ਦਰਸ਼ਕ ਜਾਣਦੇ ਨੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਆਪਣੇ ਤਿੰਨ ਦਿਨਾਂ ਦੇ ਦੌਰੇ ਦੇ ਉੱਪਰ ਅਮਰੀਕਾ ਪਹੁੰਚ ਚੁੱਕੇ ਨੇ। ਵਿਲਮਿੰਗਟਨ ਡੈਲਵੇਅਰ ਦੇ ਵਿੱਚ ਉਹਨਾਂ ਨੇ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕੀਤੀ ਹੈ। ਕੁਆਡ ਲੀਡਰ ਮੌਜੂਦ ਨੇ ਔਰ ਜਿਸ ਤਰ੍ਹਾਂ ਦੀ ਇਹ ਮੀਟਿੰਗ ਰਹੀ ਆ, ਉਸ ਦੇ ਬਾਰੇ ਤੁਸੀਂ ਪੀਟੀਸੀ ਤੇ ਸਾਡੀਆਂ ਖਬਰਾਂ ਵੀ ਦੇਖੀਆਂ ਨੇ। ਬਹੁਤ ਅਹਿਮ ਇਹ ਕੁਆਡ ਸਮਿਟ ਹੋਇਆ ਹੈ। ਸਭ ਤੋਂ ਅਹਿਮ ਮੁੱਦਾ ਜੋ ਇਸ ਵੇਲੇ ਬਣਿਆ ਹੋਇਆ ਹੈ, ਉਹ ਹੈ ਕਿ ਯੂਕਰੇਨ ਤੇ ਰਸ਼ੀਆ ਦੀ ਜੰਗ, ਇਜ਼ਰਾਈਲ ਤੇ ਹਮਾਸ ਦਾ ਯੁੱਧ, ਜੋ ਇਸ ਵੇਲੇ ਅੱਗੇ ਵਧਦਾ ਹੋਇਆ ਲਿਬਨਾਨ ਤੇ ਈਰਾਨ ਤੱਕ ਫੈਲ ਰਿਹਾ ਹੈ। ਸਿਰਫ ਇਹੀ ਨਹੀਂ, ਸਭ ਤੋਂ ਮਹੱਤਵਪੂਰਨ ਕੁਆਡ ਦੀ ਅਹਿਮੀਅਤ ਹੈ ਇੰਡੋ ਪੈਸੀਫਿਕ ਖੇਤਰ, ਜਿੱਥੋਂ ਇਸ ਕੁਆਡ ਦੀ ਸ਼ੁਰੂਆਤ ਦੋ ਹਜ਼ਾਰ ਚਾਰ ਦੇ ਵਿੱਚ ਸ਼ੁਰੂ ਹੋਈ ਸੀ। ਭਾਵੇਂ ਇਸ ਦੀ ਪੱਕੀ ਨੀਂਹ ਦੋ ਹਜ਼ਾਰ ਵੀਹ ਤੋਂ ਬਾਅਦ ਸ਼ੁਰੂ ਕੀਤੀ ਗਈ ਸੀ, ਪਰ ਜੋ ਇਸ ਵੇਲੇ ਕੁਆਡ ਦੀ ਅਹਿਮੀਅਤ ਹੈ, ਉਸ ਨੂੰ ਦੁਨੀਆ ਭਰ ਦੇ ਦੇਸ਼ ਦੇਖ ਰਹੇ ਨੇ, ਕਿਉਂਕਿ ਇਸ ਵੇਲੇ ਇਹ ਸੰਸਾਰ ਤੀਜੇ ਵਰਲਡ ਵਾਰ ਵੱਲ ਵਧ ਰਿਹਾ ਹੈ। ਪਰ ਇਸ ਮੌਕੇ ਦੇ ਉੱਤੇ ਭਾਰਤ ਦੇ ਪ੍ਰਧਾਨ ਮੰਤਰੀ ਔਰ ਜਿਸ ਤਰ੍ਹਾਂ ਨਾਲ ਅਮਰੀਕਾ ਦੇ ਰਾਸ਼ਟਰਪਤੀ ਦੇ ਵਿੱਚ ਵਿਅਕਤੀਗਤ ਤੌਰ ਦੇ ਉੱਤੇ ਉਸ ਖਿੱਤੇ ਦੇ ਵਿੱਚ ਜਿਹੜੇ ਮਸਲੇ ਨੇ ਉਹਨਾਂ ਨੂੰ ਵਿਚਾਰਨ ਦੇ ਬਾਰੇ ਤੇ ਜਿਸ ਤਰ੍ਹਾਂ ਨਾਲ ਇਹ ਮਸਲੇ ਵਿਚਾਰੇ ਗਏ ਨੇ, ਉਹਨਾਂ ਦੇ ਬਾਰੇ ਗੱਲ ਹੋਈ ਹੈ, ਉਹ ਬੇਹੱਦ ਮਹੱਤਵਪੂਰਨ ਹੈ। Sukhpal Singh Dhanoa, New York Long Island ਤੋਂ।
ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ ਵੱਲੋਂ ਆਸਟ੍ਰੇਲੀਆ ਅਤੇ ਜਾਪਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੇ ਵੱਲੋਂ ਮੋਦੀ ਦੀ ਸ਼ਲਾਘਾ ਕੀਤੀ ਗਈ ਹੈ, ਕਿਹਾ ਕਿ ਆਪਣੇ ਖਾਸ ਦੋਸਤਾਂ ਦੇ ਵਿਚਕਾਰ ਆ ਕੇ ਬਹੁਤ ਖੁਸ਼ੀ ਹੋਈ ਹੈ। ਜਾਪਾਨ ਦੇ ਪ੍ਰਧਾਨ ਮੰਤਰੀ ਫੂਮੀਓ ਕਿਸ਼ੀਦਾ ਨੇ ਵੀ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਤਾਰੀਫ ਕੀਤੀ ਹੈ, ਕਿਹਾ ਕਿ ਆਜ਼ਾਦ ਇੰਡੋ ਪੈਸੀਫਿਕ ਦੇ ਲਈ ਮਜ਼ਬੂਤ ਵਚਨਬੱਧਤਾ ਜ਼ਰੂਰੀ ਹੈ। ਕੈਂਸਰ ਮੂਨ ਸ਼ਾਟ ਇਵੈਂਟ ਦੇ ਵਿੱਚ ਮੋਦੀ ਦੇ ਵੱਲੋਂ ਕੈਂਸਰ ਦੀ ਰੋਕਥਾਮ ਦੇ ਲਈ ਚਾਰ ਕਰੋੜ ਖੁਰਾਕਾਂ ਵੈਕਸੀਨ ਦੀਆਂ ਦੇਣ ਦਾ ਐਲਾਨ ਕੀਤਾ ਗਿਆ ਹੈ। ਆਸਟ੍ਰੇਲੀਆ ਅਤੇ ਜਾਪਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਉਸ ਵਕਤ ਦੀ ਤਸਵੀਰ ਜਦੋਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਕਵਾਡ ਸੰਮੇਲਨ ਦੇ ਮੱਦੇਨਜ਼ਰ ਅਮਰੀਕਾ ਪਹੁੰਚੇ ਹੋਏ ਨੇ ਤੇ ਜੋ ਬਾਈਡਨ ਦੇ ਨਾਲ ਉਹਨਾਂ ਦੇ ਵੱਲੋਂ ਇਹ ਮੁਲਾਕਾਤ ਕੀਤੀ ਗਈ। ਤਾਂ ਇਹ ਦੂਜੀ ਤਸਵੀਰ ਫੂਮੀਓ ਕਿਸ਼ੀਦਾ, ਜਾਪਾਨ ਦੇ ਪ੍ਰਧਾਨ ਮੰਤਰੀ, ਜਿਨ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਦੁਵੱਲੀ ਗੱਲਬਾਤ ਹੋਈ ਹੈ। ਹਾਲਾਂਕਿ ਇਸ ਚਰਚਾਵਾਂ ਦੇ ਵਿਚਾਲੇ ਉਹਨਾਂ ਤਮਾਮ ਮਸਲਿਆਂ ਦਾ ਵੀ ਜ਼ਿਕਰ ਹੋ ਰਿਹਾ ਹੈ ਜਿਹੜੇ ਦੁਨੀਆ ਭਰ ਦੇ ਲਈ ਚੁਣੌਤੀਆਂ ਬਣੇ ਹੋਏ ਨੇ। ਤਾਂ ਕੈਂਸਰ ਮੂਨਸ਼ਾਟ ਇਵੈਂਟ ਦੇ ਵਿੱਚ ਸ਼ਾਮਲ ਹੋਏ ਨੇ ਪ੍ਰਧਾਨ ਮੰਤਰੀ ਮੋਦੀ। ਚਾਰ ਕਰੋੜ ਖੁਰਾਕਾਂ ਵੈਕਸੀਨ ਦੀਆਂ ਦੇਣ ਦਾ ਐਲਾਨ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਕੀਤਾ ਹੈ। ਤਾਂ ਗਰਮ ਜੋਸ਼ੀ ਦੇ ਨਾਲ ਸਵਾਗਤ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦਾ ਜੋ ਬਾਈਡਨ ਦੇ ਵੱਲੋਂ ਕੀਤਾ ਗਿਆ ਹੈ। ਤਾਂ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਦੌਰਾਨ ਦੀ ਇਹ ਤਸਵੀਰ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੇ ਨਾਲ ਵੀ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਮੁਲਾਕਾਤ ਹੋਈ ਹੈ। ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾਵਾਂ ਹੋਈਆਂ ਨੇ ਤੇ ਖਾਸ ਤੌਰ ਦੇ ਉੱਤੇ ਕਿ ਉਹਨਾਂ ਕਿਹਾ ਕਿ ਆਪਣੇ ਖਾਸ ਦੋਸਤਾਂ ਦੇ ਵਿਚਾਲੇ ਨੇ ਪ੍ਰਧਾਨ ਮੰਤਰੀ। ਜਾਪਾਨ ਦੇ ਪੀਐਮ ਫੂਮੀਓ ਕਿਸ਼ੀਦਾ ਦੇ ਨਾਲ ਵੀ ਮੁਲਾਕਾਤ ਹੋਈ ਹੈ। ਤਾਂ ਇਹ ਮੁਲਾਕਾਤ ਦੀਆਂ ਤਸਵੀਰਾਂ ਨੇ। ਕੈਂਸਰ ਮੂਨਸ਼ਾਟ ਇਵੈਂਟ ਦੇ ਵਿੱਚ ਸ਼ਾਮਲ ਹੋਏ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦੇ ਨਾਲ ਬੈਠਕ ਦੌਰਾਨ ਦੀ ਤਸਵੀਰ। ਤਾਂ ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੈਕਸੀਨ ਦੀਆਂ ਚਾਰ ਕਰੋੜ ਖੁਰਾਕਾਂ ਦੇਣ ਦਾ ਐਲਾਨ ਵੀ ਕੀਤਾ ਗਿਆ। ਕੈਂਸਰ ਮੂਨਸ਼ਾਟ ਇਵੈਂਟ ਦੇ ਵਿੱਚ ਸ਼ਾਮਲ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਿੰਨ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਪਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ PM ਮੋਦੀ ਦੇ ਵੱਲੋਂ। ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦੇ ਨਾਲ ਵੀ ਬੈਠਕ ਹੋਈ ਹੈ। ਤਾਂ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਵੀ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਗਰਮ ਜੋਸ਼ੀ ਦੇ ਨਾਲ ਤਮਾਮ ਦਿੱਗਜ ਲੀਡਰਾਂ ਦੇ ਨਾਲ ਮੁਲਾਕਾਤ ਹੋ ਰਹੀ ਹੈ। ਕਵਾਡ ਸਮਿਟ ਆਪਣੇ ਆਪ ਦੇ ਵਿੱਚ ਬੇਹੱਦ ਖਾਸ, ਕਿਉਂਕਿ ਇਸ ਸਮਿਟ ਦੇ ਜ਼ਰੀਏ ਦੁਨੀਆ ਭਰ ਦੀਆਂ ਚੁਣੌਤੀਆਂ ਦਾ ਜਿੱਥੇ ਜ਼ਿਕਰ ਹੁੰਦਾ ਹੈ, ਉੱਥੇ ਹੀ ਹੱਲ ਦੇ ਵੱਲ ਵਧਣ ਦੀਆਂ ਕੋਸ਼ਿਸ਼ਾਂ, ਚਰਚਾਵਾਂ ਵੀ ਹੁੰਦੀਆਂ ਨੇ, ਕਿਉਂਕਿ ਦੁਨੀਆ ਦੇ ਦਿੱਗਜ ਲੀਡਰ ਇਹਨਾਂ ਬੈਠਕਾਂ ਦੇ ਵਿੱਚ ਹਿੱਸਾ ਲੈਂਦੇ ਨੇ। ਤਾਂ ਨਜ਼ਰ ਤਮਾਮ ਮੁਲਕਾਂ ਦੀ ਇਸ ਕੁਆਡ ਸਮਿਟ ਦੇ ਵਿੱਚ ਬਣੀ ਹੋਈ ਹੈ ਕਿ ਆਖਿਰ ਕਿਹੜੇ-ਕਿਹੜੇ ਮਸਲੇ ਇਸ ਸਮਿਟ ਦੇ ਵਿੱਚ ਵਿਚਾਰੇ ਜਾਣਗੇ, ਕਿਹਨਾਂ ਦੇ ਹੱਲ ਹੋਣਗੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹਨਾਂ ਦਿੱਗਜਾਂ ਦੇ ਨਾਲ ਮੁਲਾਕਾਤ ਦੀ ਇਹ ਤਸਵੀਰ ਆਪਣੇ ਆਪ 'ਚ ਖਾਸ ਹੈ।
मुझे खुशी है कि क्वाड में हमने सर्वाइकल कैंसर जैसे चैलेंज का मिलकर सामना करने का निर्णय लिया है। In cancer care, collaboration is essential for cure. Bharat में मास स्केल पर बहुत ही cost effective cervical cancer screening programme चल रहा है। साथ ही भारत दुनिया की सबसे बड़ी हेल्थ इंश्योरेंस स्कीम चला रहा है। भारत ने सर्वाइकल कैंसर के लिए अपनी वैक्सीन भी बनाई है और ए आई की मदद से नए ट्रीटमेंट प्रोटोकॉल भी शुरू किए जा रहे हैं। एक्सलेंसी, भारत अपना एक्सपीरियंस और एक्सपर्टाइज शेयर करने के लिए तैयार है। भारत का विजन है वन अर्थ वन हेल्थ। इसी भावना से मैं क्वाड मूनशॉट इनिशिएटिव के तहत सात पॉइंट पाँच मिलियन डॉलर के सैपलिंग किट्स, डिटेक्शन किट्स और वैक्सीन्स का सहयोग देने की घोषणा करता हूं। मुझे खुशी है कि इंडो पैसिफिक देशों के लिए गावी और क्वाड की पहलों के अंतर्गत भारत से चालीस मिलियन वैक्सीन डोसेज का योगदान दिया जाएगा। ये चालीस मिलियन वैक्सीन डोसेज करोड़ों लोगों के जीवन में आशा की किरणें बनेगी।
बहुत एक्साइटेड हूँ मैं। एडिसन न्यू जर्सी से हूँ और मैं बहुत ही एक्साइटेड हूँ। पहली बार उनसे मिलने के लिए आ रहा हूँ और मतलब मैं बता नहीं सकता कि इतना गर्व फील हो रहा है मुझे कि I can at least उनको देख सकता हूँ यहाँ पे सबके सामने। तो बहुत ही like overwhelming, I can not even speak like what I can say feeling.
America ਦੇ ਵਿੱਚ ਅੱਜ ਪ੍ਰਧਾਨ ਮੰਤਰੀ ਮੋਦੀ ਭਾਰਤੀਆਂ ਨੂੰ ਸੰਬੋਧਨ ਕਰਨਗੇ। ਨਿਊਯਾਰਕ ਵਿਖੇ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਸ਼ਿਰਕਤ ਕਰਨਗੇ। ਭਾਰਤੀ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ। ਭਾਰਤੀ ਪ੍ਰਵਾਸੀਆਂ ਦੇ ਵਿੱਚ ਵੀ ਪ੍ਰਧਾਨ ਮੰਤਰੀ ਮੋਦੀ ਦੀ ਆਮਦ ਨੂੰ ਲੈ ਕੇ ਉਤਸ਼ਾਹ ਹੈ। ਬੇਹੱਦ ਉਤਸ਼ਾਹ ਦੇ ਨਾਲ ਭਰੇ ਹੋਏ ਨੇ ਭਾਰਤੀ। ਜਿਵੇਂ ਹੀ ਪ੍ਰਧਾਨ ਮੰਤਰੀ ਦੇ ਇਸ ਸਮਿਟ ਸੰਬੰਧੀ, ਅਮਰੀਕਾ ਦੌਰੇ ਸੰਬੰਧੀ ਜਾਣਕਾਰੀ ਭਾਰਤੀਆਂ ਨੂੰ ਮਿਲੀ, ਤਾਂ ਜਸ਼ਨ ਦੇ ਵਿੱਚ ਡੁੱਬੇ, ਉਤਸ਼ਾਹ ਦੇ ਨਾਲ ਭਰੇ ਅਮਰੀਕੀ ਭਾਰਤੀ। ਤਾਂ ਖਾਸ ਤੌਰ ਦੇ ਉੱਤੇ ਇਸ ਸਮਿਟ ਦੇ ਦੌਰਾਨ ਜਿੱਥੇ ਵੱਖ-ਵੱਖ ਮੁਲਕਾਂ ਦੇ ਕੁਆਡ ਦੇ ਵਿੱਚ ਜਿਹੜੇ ਮੁਲਕ ਸ਼ਾਮਲ ਨੇ, ਉਹਨਾਂ ਦੇ ਦਿੱਗਜ ਆਗੂਆਂ ਦੇ ਨਾਲ ਮੁਲਾਕਾਤ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੀਤੀ। ਉੱਥੇ ਹੀ ਬੇਹੱਦ ਇੰਪੋਰਟੈਂਟ, ਬੇਹੱਦ ਮੁੱਖ ਜਿਹੜਾ ਮਕਸਦ ਭਾਰਤੀਆਂ ਦੇ ਨਾਲ ਮੁਲਾਕਾਤ ਕਰਨਾ, ਉਹਨਾਂ ਦੇ ਮਸਲੇ ਜਾਣਨਾ, ਉਹਨਾਂ ਦੇ ਨਾਲ ਚਰਚਾਵਾਂ ਕਰਨਾ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅੱਜ ਭਾਰਤੀਆਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਭਾਰਤੀ ਪ੍ਰਵਾਸੀਆਂ ਦੇ ਵਿੱਚ ਵੀ PM modi ਦੀ ਆਮਦ ਨੂੰ ਲੈ ਕੇ ਬੇਹੱਦ ਉਤਸ਼ਾਹ ਹੈ। ਤਾਂ ਭਾਰਤੀ ਪ੍ਰਵਾਸੀ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅਮਰੀਕਾ ਪਹੁੰਚ ਰਹੇ ਨੇ, ਅਮਰੀਕਾ ਦੌਰੇ ਦੇ ਉੱਤੇ ਨੇ। ਨਿਊਯਾਰਕ ਵਿਖੇ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਤਾਂ ਇਸ ਦੇ ਵਿੱਚ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਪਹੁੰਚਣਗੇ, ਸ਼ਿਰਕਤ ਕੀਤੀ ਜਾਏਗੀ, ਮੁਲਾਕਾਤ ਕੀਤੀ ਜਾਏਗੀ, ਪ੍ਰਵਾਸੀ ਭਾਰਤੀਆਂ ਦੇ ਨਾਲ ਚਰਚਾਵਾਂ ਕੀਤੀਆਂ ਜਾਣਗੀਆਂ। ਤਾਂ ਇਸ ਸੰਮੇਲਨ ਦੇ ਮੱਦੇਨਜ਼ਰ ਅੱਜ ਦੂਜਾ ਦਿਨ ਪ੍ਰਧਾਨ ਮੰਤਰੀ ਦਾ ਅਮਰੀਕਾ ਦੇ ਵਿੱਚ ਹੈ।
ਇਸ ਵੇਲੇ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇਸ ਨਾਸਾ ਕੋਲੀਜ਼ੀਅਮ ਦੇ ਵਿੱਚ ਸਵੇਰੇ ਪ੍ਰਧਾਨ ਮੰਤਰੀ ਪਹੁੰਚ ਰਹੇ ਨੇ, ਜਿੱਥੇ ਉਹ ਭਾਰਤੀ ਅਮਰੀਕਨ ਭਾਈਚਾਰੇ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਨ ਜਾ ਰਹੇ ਨੇ। ਉਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਦਾ ਇੱਥੋਂ ਅਮਰੀਕਾ ਦੇ ਵੱਡੀਆਂ ਕੰਪਨੀਆਂ ਦੇ ਸੀਈਓਜ਼ ਦੇ ਨਾਲ ਮੁਲਾਕਾਤ ਹੈ। ਕੁਝ ਭਾਰਤੀ ਭਾਈਚਾਰੇ ਦੇ ਅਹਿਮ ਤੇ ਕਈ ਮਹੱਤਵਪੂਰਨ ਮਸਲਿਆਂ ਦੇ ਬਾਰੇ ਉਹ ਇੱਥੋਂ ਦੇ ਭਾਈਚਾਰੇ ਦੇ ਲੋਕਾਂ ਨਾਲ ਤੇ ਲੀਡਰਾਂ ਨਾਲ ਵੀ ਗੱਲ ਕਰਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ ਯੂਨਾਈਟਿਡ ਨੇਸ਼ਨ ਦੇ ਵਿੱਚ ਤੇਈ ਤਰੀਕ ਨੂੰ ਉਹ ਇੱਥੋਂ ਦੇ ਜਨਰਲ ਇਜਲਾਸ ਨੂੰ ਸੰਬੋਧਨ ਕਰਨ ਜਾ ਰਹੇ ਨੇ। ਜਿਵੇਂ ਸਾਡੇ ਦਰਸ਼ਕਾਂ ਨੇ ਦੇਖਿਆ ਹੈ ਕਿ ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਭਾਰਤ ਦੀ ਇਸ ਵੇਲੇ ਅਹਿਮ ਭੂਮਿਕਾ ਬਣੀ ਹੋਈ ਹੈ। ਯੂਨਾਈਟਿਡ ਨੇਸ਼ਨ ਦੇ ਵਿੱਚ ਜੋ ਦਰਪੇਸ਼ ਚੁਣੌਤੀਆਂ ਇਸ ਵੇਲੇ ਵਰਲਡ ਵਾਈਡ ਨਜ਼ਰ ਆ ਰਹੀਆਂ ਨੇ, ਉਹਨਾਂ ਦੇ ਬਾਰੇ ਪ੍ਰਧਾਨ ਮੰਤਰੀ ਗੱਲ ਕਰਨ ਜਾ ਰਹੇ ਨੇ। ਫਿਲਹਾਲ ਅਸੀਂ ਸਿਰਫ ਇਸ ਵੇਲੇ ਤੁਹਾਨੂੰ ਇੱਥੋਂ ਅਪਡੇਟ ਦੇ ਰਹੇ ਹਾਂ ਕਿ ਇਸ ਸਟੇਡੀਅਮ ਦੇ ਵਿੱਚ ਸਵੇਰੇ ਪ੍ਰਧਾਨ ਮੰਤਰੀ ਆਉਣਗੇ, ਜਿੱਥੋਂ ਅਸੀਂ ਫਿਰ ਤੁਹਾਨੂੰ ਲਾਈਵ ਦ੍ਰਿਸ਼ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਭਾਰਤ ਦੇ ਪ੍ਰਧਾਨ ਮੰਤਰੀ ਦਾ ਇਹ ਦੌਰਾ ਬੇਹੱਦ ਮਹੱਤਵਪੂਰਨ ਹੈ ਤੇ ਇਸ ਦੇ ਬਾਰੇ ਪੀਟੀਸੀ ਦੇ ਦਰਸ਼ਕਾਂ ਲਈ ਅਸੀਂ ਇੱਥੋਂ ਗਰਾਊਂਡ ਰਿਪੋਰਟ ਤੁਹਾਡੇ ਰੂਬਰੂ ਕਰਦੇ ਰਵਾਂਗੇ। Sukhpal Singh Dhanoa, New York, Long Island ਤੋਂ।
ਤਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਇੱਥੇ ਭਾਰਤੀ ਪ੍ਰਵਾਸੀਆਂ ਦੇ ਨਾਲ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ, ਚਰਚਾ ਹੋਏਗੀ। ਤਾਂ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਸੁਖਪਾਲ ਸਿੰਘ ਧਨੋਆ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਗਰਾਊਂਡ ਦੇ ਉੱਤੇ ਕਿ ਕਿਵੇਂ ਇਹ ਮੁਲਾਕਾਤ ਹੋਏਗੀ, ਕਿਵੇਂ ਇਹ ਮੁਲਾਕਾਤ ਭਾਰਤੀਆਂ ਦੇ ਲਈ ਅਹਿਮ ਰਹੇਗੀ। ਕਈ ਵੱਡੇ ਸੀਈਓਜ਼ ਅਮਰੀਕਾ ਦੀਆਂ ਕੰਪਨੀਆਂ ਦੇ ਨੇ, ਉਹਨਾਂ ਦੇ ਨਾਲ ਵੀ ਪ੍ਰਧਾਨ ਮੰਤਰੀ ਦੀ ਮੁਲਾਕਾਤ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਅਮਰੀਕਾ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਮੋਦੀ ਭਾਰਤੀਆਂ ਨੂੰ ਸੰਬੋਧਨ ਕਰਨਗੇ, ਮੁਲਾਕਾਤ ਕਰਨਗੇ, ਸ਼ਿਰਕਤ ਕੀਤੀ ਜਾਏਗੀ। ਨਿਊਯਾਰਕ ਵਿਖੇ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਹਿੱਸਾ ਲੈਣਗੇ। ਭਾਰਤੀ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਣਗੇ ਤਾਂ ਚਰਚਾਵਾਂ ਹੋਣਗੀਆਂ। ਤਾਂ ਬੇਹੱਦ ਜ਼ਿਆਦਾ ਕੁਆਡ ਸਮਿਟ ਆਪਣੇ ਆਪ ਦੇ ਵਿੱਚ ਅਹਿਮ, ਕਿਉਂਕਿ ਇੱਕ ਪਾਸੇ ਦੁਨੀਆ ਦੇ ਦਿੱਗਜ ਲੀਡਰਾਂ ਦੇ ਨਾਲ ਪ੍ਰਧਾਨ ਮੰਤਰੀ ਚਰਚਾਵਾਂ ਕਰਨਗੇ, ਤਮਾਮ ਦੁਨੀਆ ਨੂੰ ਦਰਪੇਸ਼ ਚੁਣੌਤੀਆਂ ਦੇ ਉੱਤੇ ਜ਼ਿਕਰ ਕੀਤਾ ਜਾਏਗਾ, ਚਾਹੇ ਯੂਕਰੇਨ ਦੀ ਜੰਗ ਦਾ ਜ਼ਿਕਰ ਹੋਵੇ ਜਾਂ ਆਲਮੀ ਪੱਧਰ ਦੇ ਉੱਤੇ ਜੋ ਇਸ ਵਕਤ ਸੰਘਰਸ਼ ਕਰ ਰਹੀ ਹੈ ਦੁਨੀਆ ਭਰ ਦੇ ਜਿਹੜੇ ਮੁਲਕ ਨੇ, ਉਹ ਚੁਣੌਤੀਆਂ ਨੂੰ ਲੈ ਕੇ ਚਰਚਾਵਾਂ ਹੋਣਗੀਆਂ। ਤਾਂ ਦੂਜੀ ਚਰਚਾ ਭਾਰਤੀਆਂ ਦੇ ਨਾਲ ਹੋਣ ਦੀ ਜੋ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਿਊਯਾਰਕ ਵਿਖੇ ਹੋ ਰਹੇ ਸਮਾਗਮ ਦੇ ਵਿੱਚ ਹਿੱਸਾ ਲੈਣਗੇ, ਭਾਰਤੀ ਪ੍ਰਵਾਸੀਆਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਉਹਨਾਂ ਨੂੰ ਦਰਪੇਸ਼ ਚੁਣੌਤੀਆਂ ਦੇ ਉੱਤੇ, ਦਿੱਕਤਾਂ ਦੇ ਉੱਤੇ ਚਰਚਾ ਕੀਤੀ ਜਾਏਗੀ। ਤਾਂ ਬੇਹੱਦ ਜ਼ਿਆਦਾ ਅਹਿਮ ਇਹ ਮੁਲਾਕਾਤਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਦੌਰਾ ਰਹਿਣ ਵਾਲਾ ਹੈ। ਤਾਂ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਪਾਲ ਸਿੰਘ ਧਨੋਆ ਨਿਊਯਾਰਕ ਤੋਂ ਜੁੜੇ ਨੇ। ਤਾਂ ਧਨੋਆ ਸਾਹਿਬ, ਜਿਸ ਤਰੀਕੇ ਦੇ ਨਾਲ ਫਿਲਹਾਲ ਇਹ ਸਮਿਟ ਵੇਖਿਆ ਜਾ ਰਿਹਾ ਹੈ, ਤਾਂ ਦੁਨੀਆ ਦੇ ਅਹਿਮ ਦਿੱਗਜ ਲੀਡਰਾਂ ਦੇ ਨਾਲ ਇੱਕ ਪਾਸੇ ਚਰਚਾਵਾਂ ਹੋ ਰਹੀਆਂ ਨੇ, ਤਾਂ ਦੂਜੇ ਪਾਸੇ ਭਾਰਤੀ ਭਾਈਚਾਰੇ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਮੁਲਾਕਾਤਾਂ ਦਾ ਦੌਰ ਹੈ। ਖਾਸ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਵੀ ਅੱਜ ਮੁਲਾਕਾਤ ਕਰਨਗੇ, ਸੰਬੋਧਨ ਕਰਨਗੇ ਪ੍ਰਵਾਸੀ ਭਾਰਤੀਆਂ ਦੇ ਨਾਲ ਵੀ।
ਜੀ ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਨੌਵੇਂ ਦੌਰੇ ਨੂੰ ਜਿੱਥੇ ਅਮਰੀਕਾ ਦੀ ਸਿਆਸਤ ਦੇ ਵਿੱਚ ਅਹਿਮ ਸਮਝਿਆ ਜਾ ਰਿਹਾ ਹੈ, ਉੱਥੇ ਕੁਆਡ ਸਮਿਟ ਦੇ ਕਾਰਨ ਜੋ ਇਸ ਵੇਲੇ ਵਰਲਡ ਪੋਲਿਟਿਕਸ, ਜੀਓ ਪੋਲਿਟਿਕਸ ਚੱਲ ਰਹੀ ਆ, ਉਹਦੇ ਵਿੱਚ ਵੀ ਉਹਨਾਂ ਦੇ ਇਸ ਦੌਰੇ ਦੀ ਇੱਕ ਖਾਸ ਥਾਂ ਤੇ ਵਿਸ਼ੇਸ਼ ਅਹਿਮੀਅਤ ਬਣੀ ਹੋਈ ਹੈ।
ਜੀ ਜੀ
ਜਿਵੇਂ ਤੁਸੀਂ ਹੁਣੇ ਕਹਿ ਰਹੇ ਸੀਗੇ ਕਿ ਭਾਰਤੀ ਅਮਰੀਕਨ ਭਾਈਚਾਰੇ ਦੇ ਵਿੱਚ ਵੀ ਇਸ ਲਈ ਉਤਸ਼ਾਹ ਹੈ। ਮੈਂ ਜਦੋਂ ਵਾਸ਼ਿੰਗਟਨ ਡੀਸੀ ਤੋਂ ਟਰੈਵਲ ਕਰਕੇ ਨਿਊਯਾਰਕ ਪਹੁੰਚਿਆ ਹਾਂ ਤੇ ਸਟੇਡੀਅਮ ਦੇ ਬਿਲਕੁਲ ਸਾਹਮਣੇ ਜਿਹੜੇ ਹੋਟਲ ਨੇ ਉਹ ਅਮਰੀਕਾ ਭਾਰਤੀ ਅਮਰੀਕਨ ਭਾਈਚਾਰੇ ਦੇ ਲੋਕਾਂ ਲਈ ਪੂਰੀ ਤਰ੍ਹਾਂ ਨਾਲ ਬੁੱਕ ਨੇ।
ਜੀ
ਕਮਰਾ ਲੈਣਾ ਮੁਸ਼ਕਲ ਹੈ। ਕੁਛ ਮੈਂ ਤਸਵੀਰਾਂ ਵੀ ਭੇਜੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਉਹਨਾਂ ਦੀ ਆਮਦ ਤੋਂ ਪਹਿਲਾਂ ਡਿਨਰ ਕਰ ਰਹੇ ਨੇ, ਖਾ ਪੀ ਰਹੇ ਨੇ। ਔਰ ਸਭ ਤੋਂ ਅਹਿਮ ਗੱਲ ਜਿਹੜੀ ਮੈਂ ਪੀਟੀਸੀ ਦੇ ਦਰਸ਼ਕਾਂ ਨੂੰ ਇੱਥੋਂ ਨਿਊਯਾਰਕ ਤੋਂ ਦੱਸਣੀ ਚਾਹਾਂਗਾ ਉਹ ਇਹ ਹੈ ਕਿ ਕੁਆਡ ਸਮਿਟ ਦੇ ਵਿੱਚ ਜਿਹੜੀ ਅੱਜ ਗੱਲਬਾਤ ਹੋਈ ਹੈ ਡੈਲਵੇਅਰ ਦੇ ਵਿੱਚ, ਜਿੱਥੇ ਕਿ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਵਿਸ਼ੇਸ਼ ਤੌਰ ਤੇ ਆਮੰਤਰਿਤ ਕੀਤਾ ਹੈ ਚਾਰ ਦੇਸ਼ਾਂ ਦੇ ਮੁਖੀਆਂ ਨੂੰ, ਉਹਨਾਂ ਦੇ ਵਿੱਚ ਵੀ ਜਿਹੜੀ ਭਾਰਤ ਦੇ
ਜੀ ਹੂੰ
ਪ੍ਰਧਾਨ ਮੰਤਰੀ ਨੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਉਹਦੇ ਵਿੱਚ ਜਿਹੜੀ ਕੁਆਡ ਦੀ ਅਹਿਮੀਅਤ ਹੈ ਉਹਨਾਂ ਤੇ ਖਾਸ ਜ਼ੋਰ ਦਿੱਤਾ ਗਿਆ ਹੈ ਕਿ ਕਿਵੇਂ ਅਸੀਂ ਇੰਡੋ ਪੈਸੀਫਿਕ ਖੇਤਰ ਦੇ ਵਿੱਚ ਜਿਹੜੀ ਸੁਰੱਖਿਆ ਤੇ ਖਾਸ ਕਰਕੇ ਜਦੋਂ ਇਹ ਕੁਆਡ ਸਮਿਟ ਦੀ ਲੋੜ ਮਹਿਸੂਸ ਕੀਤੀ ਗਈ ਸੀ, ਉਹਨੂੰ ਵੇਖਦਿਆਂ ਹੋਇਆਂ ਬਹੁਤ ਸਾਰੇ ਅਹਿਮ ਫੈਸਲੇ ਲੈਣ ਦੀ ਸੰਭਾਵਨਾ ਹੈ, ਕਿਉਂਕਿ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੁਆਡ ਸਮਿਟ ਜਿਹੜਾ ਆ ਉਹ ਭਾਰਤ 'ਚ ਹੋਣ ਜਾ ਰਿਹਾ ਹੈ।
ਜੀ ਜੀ
ਉਹਦੇ ਪੱਖ ਤੋਂ ਵੀ ਇਹ ਬੜੀ ਅਹਿਮ ਗੱਲ ਹੈ, ਕਿਉਂਕਿ ਪਿਛਲੇ ਜਿਹੜੇ ਦੋ ਹਜ਼ਾਰ ਚੌਵੀ ਦੀ ਕਾਰਗੁਜ਼ਾਰੀ ਸੀ ਉਹਨੂੰ ਪਰਖਿਆ ਗਿਆ ਹੈ, ਉਹਦੇ ਬਾਰੇ ਵਿਚਾਰ ਚਰਚਾ ਹੋਈ ਆ ਔਰ ਦੋ ਹਜ਼ਾਰ ਪੱਚੀ ਦਾ ਏਜੰਡਾ ਕੀ ਹੋਣਾ ਹੈ, ਉਹਨਾਂ ਦੇ ਵਿੱਚ ਵਰਲਡ ਨੂੰ ਕਿਹੜੀਆਂ ਚੁਣੌਤੀਆਂ ਨੇ। ਮੈਂ ਸੁਣ ਰਿਹਾ ਸੀਗਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਇਸ ਵੇਲੇ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਵਿੱਚੋਂ ਜੇ ਉਹ ਰੂਸ ਯੂਕਰੇਨ ਦੀ ਜੰਗ ਹੈ ਜਾਂ ਇਜ਼ਰਾਈਲ ਹਮਾਸ ਤੇ ਉਸ ਤੋਂ ਅੱਗੇ ਵੱਧਦੀ ਹੋਈ ਹੁਣ ਲਿਬਨਾਨ ਦੇ ਵਿੱਚ ਹਿਜ਼ਬੁੱਲਾ ਜਾਂ ਈਰਾਨ ਤੱਕ ਫੈਲਦੀ ਹੋਈ ਇਹ ਗੱਲ ਹੈ, ਜਿਹੜੀ ਤੀਜੇ ਇਸ ਵੇਲੇ ਵਰਲਡ ਵਾਰ ਦੀ ਪੋਸਿਬਿਲਿਟੀਜ਼ ਨਜ਼ਰ ਆ ਰਹੀਆਂ ਨੇ ਉਹਨਾਂ ਨੂੰ ਕਿਵੇਂ ਰੋਕਣਾ ਹੈ।
ਬਿਲਕੁਲ
ਜਿਹੜੀ ਇਹ ਇਸ ਕੁਆਡ ਦੇ ਬਾਰੇ ਚਾਈਨਾ ਦੇ ਚਾਈਨਾ ਵੱਲੋਂ ਬਾਰ-ਬਾਰ ਇਤਰਾਜ਼ ਉਠਾਇਆ ਜਾਂਦਾ ਹੈ ਉਹਦੇ ਬਾਰੇ ਵੀ ਕਿ ਚਾਈਨਾ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਹਦੀ ਵੱਧਦੀ ਹੋਈ ਤਾਕਤ ਨੂੰ ਰੋਕਣ ਲਈ ਸ਼ਾਇਦ ਇਹ ਹੈਗਾ ਹੈ, ਪਰ ਇਹ ਸਮਝਣ ਵਾਲੀ ਗੱਲ ਹੈ ਕਿ ਇਹ ਸਿਰਫ ਚਾਈਨਾ ਨੂੰ ਰੋਕਣ ਵਾਲੀ ਨਹੀਂ, ਕਿਉਂਕਿ ਇਹ ਉਦੋਂ ਸ਼ੁਰੂ ਹੋਇਆ ਸੀ ਕੁਆਡ ਜਦੋਂ ਇੱਕ ਕੁਦਰਤੀ ਆਫਤ ਆਈ ਸੀ ਦੋ ਹਜ਼ਾਰ ਚਾਰ ਦੇ ਵਿੱਚ ਤੇ ਜੋ ਭਾਰਤ ਦਾ ਰੋਲ ਸੀ ਉਸ ਤੋਂ ਬਾਅਦ ਇਹ ਦੇਸ਼ ਅੱਗੇ ਆਏ ਸੀ ਤੇ ਜਿਨ੍ਹਾਂ ਨੇ ਉਦੋਂ ਦੇਖਿਆ ਸੀਗਾ ਕਿ ਭਾਰਤ ਬਾਕੀ ਦੇਸ਼ਾਂ ਦੇ ਵਿੱਚ ਕਿਵੇਂ ਸਹਾਇਤਾ ਪ੍ਰਦਾਨ ਕਰ ਰਿਹਾ ਹੈ ਤੇ ਉਦੋਂ ਇਹ ਲੋੜ ਮਹਿਸੂਸ ਕੀਤੀ ਗਈ ਸੀ ਤੇ ਜਾਪਾਨ ਦੇ ਜਿਹੜੇ ਉਦੋਂ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਇਹ ਪ੍ਰਪੋਜ਼ਲ ਰੱਖੀ ਸੀ ਜਿਸ ਦੇ ਵਿੱਚ ਭਾਰਤ ਹੁਣ ਅਹਿਮ ਭੂਮਿਕਾ ਨਿਭਾ ਰਿਹਾ ਹੈ।
ਜੀ
ਸੋ ਇਹ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤੇ ਕੁਆਡ ਸਮਿਟ ਜਿਹੜਾ ਅੱਜ ਆ ਡੈਲਵੇਅਰ ਦੇ ਵਿੱਚ ਬਹੁਤ ਵਿਸ਼ੇਸ਼ ਰਿਹਾ ਹੈ, ਭਾਰਤ ਦੀ ਪਹਿਚਾਣ ਬਣੀ ਆ।
ਜੀ
ਔਰ ਜਿਹੜੀ ਇਸ ਵੇਲੇ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ ਲੌਂਗ ਆਈਲੈਂਡ ਦੇ ਵਿੱਚ, ਜਿੱਥੇ ਪ੍ਰਧਾਨ ਮੰਤਰੀ ਇਸ ਵੇਲੇ ਇੱਥੇ ਰਾਤ ਹੈ ਔਰ ਗਿਆਰਾਂ ਵੱਜ ਗਏ ਨੇ ਰਾਤ ਦੇ, ਸਵੇਰੇ ਪ੍ਰਧਾਨ ਮੰਤਰੀ ਭਾਰਤੀ ਅਮਰੀਕਨ ਭਾਈਚਾਰੇ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਨ ਜਾ ਰਹੇ ਨੇ। ਭਾਰਤੀ ਭਾਈਚਾਰੇ ਦੇ ਵਿੱਚ ਵੱਡਾ ਉਤਸ਼ਾਹ ਹੈ। ਬੇਸ਼ੱਕ ਸਿੱਖ ਭਾਈਚਾਰੇ ਵੱਲੋਂ ਇਸ ਦੇ ਬਾਰੇ ਵਿਰੋਧ ਪ੍ਰਦਰਸ਼ਨ ਕਰਨ ਦੀਆਂ ਵੀ ਇੱਥੇ ਖਬਰਾਂ ਨੇ, ਪਰ ਚਾਰ ਸੌ ਤੋਂ ਵੱਧ ਇੱਥੇ ਕਲਾਕਾਰ ਭਾਰਤੀ ਸੰਸਕ੍ਰਿਤੀ ਨੂੰ ਪ੍ਰਦਰਸ਼ਨ ਕਰਨ ਲਈ ਇਕੱਠੇ ਹੋ ਰਹੇ ਨੇ ਔਰ ਭਾਰਤੀ ਖਾਣਿਆਂ ਦੀ, ਭਾਰਤੀ ਭਾਈਚਾਰੇ ਦੀ, ਭਾਰਤੀ ਪਹਿਰਾਵੇ ਦੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਏਰੀਏ ਦੇ ਵਿੱਚ ਪਹੁੰਚੇ ਹੋਏ ਨੇ।
ਜੀ
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ
ਹੋਟਲ ਕੋਈ ਨਹੀਂ ਮਿਲ ਰਿਹਾ। ਲੋਕ ਆਲੇ ਦੁਆਲੇ ਦੇ ਰੈਸਟੋਰੈਂਟਾਂ ਦੇ ਵਿੱਚ ਆਪਣਾ ਖਾਣਾ, ਆਪਣੇ ਰਾਤ ਦੇ ਰਹਿਣ ਲਈ ਉਹ ਸਾਰੇ ਇੰਤਜ਼ਾਮ ਕਰ ਰਹੇ ਨੇ।
ਜੀ ਜੀ
ਔਰ ਕੱਲ ਭਾਰਤ ਭਾਰਤੀ ਅਮਰੀਕਨ ਭਾਈਚਾਰੇ ਨੂੰ ਸੰਬੋਧਨ ਕਰਨਗੇ। ਔਰ ਤੀਜੀ ਜਿਹੜੀ ਉਹਨਾਂ ਦਾ ਦਿਨ ਹੋਵੇਗਾ ਉਹ ਹੈਗਾ ਯੂਨਾਈਟਿਡ ਨੇਸ਼ਨ ਦੇ ਵਿੱਚ ਜਨਰਲ ਇਜਲਾਸ ਨੂੰ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਸੰਬੋਧਨ ਕਰਨ ਜਾ ਰਹੇ ਨੇ।
ਜੀ
ਉਹ ਵੀ ਬੇਹੱਦ ਅਹਿਮ ਹੈ, ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਆਪਣੀ ਇੱਕ ਖਾਸ ਪਹਿਚਾਨ ਬਣਾ ਲਈ ਬਣਾ ਲਈ ਆ ਔਰ ਉਹਨਾਂ ਦਾ ਇਹ ਸੰਬੋਧਨ ਵੀ ਬਹੁਤ ਸਾਰੇ ਪੱਖਾਂ ਤੋਂ ਅਹਿਮ ਰਹਿਣ ਵਾਲਾ ਹੈ।
ਜੀ ਬਹੁਤ ਬਹੁਤ ਧੰਨਵਾਦ ਸੁਖਪਾਲ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ।
ਤਾਂ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਇਹ ਸਮਿਟ ਹੋਣ ਵਾਲਾ ਹੈ। ਤਾਂ ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀ ਸੁਖਪਾਲ ਸਿੰਘ ਧਨੋਆ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਤਮਾਮ ਉਹਨਾਂ ਪਹਿਲੂਆਂ ਦੇ ਉੱਤੇ ਜਿਸ ਦੇ ਉੱਤੇ ਇਸ ਸਮਿਟ ਦਾ ਫੋਕਸ ਰਹਿਣ ਵਾਲਾ ਹੈ, ਤਾਂ ਖਾਸ ਤੌਰ ਦੇ ਉੱਤੇ ਭਾਰਤੀ ਭਾਈਚਾਰਾ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਦੌਰੇ ਦੇ ਮੱਦੇਨਜ਼ਰ ਖੁਸ਼ੀ ਦੇ ਨਾਲ ਭਰਿਆ ਹੋਇਆ ਹੈ।